ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣ ਰਹੇ ਚੌਂਕ ਦੀਆਂ ਤਿਆਰੀਆਂ ਬੜੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਸੋ ਦੇਖੋ, ਬਹੁਤ ਹੀ ਸੁੰਦਰ ਸੋਹਣਾ ਬਣ ਕੇ ਤਿਆਰ ਹੋ ਜਾਵੇਗਾ ਕੁਝ ਹੀ ਦਿਨਾਂ ਬਾਅਦ, ਕਿਉਂਕਿ ਕੰਮ ਜ਼ੋਰਾਂ 'ਤੇ ਚੱਲ ਰਿਹਾ। ਔਰ ਦੇਖੋ ਕਿੰਨੇ ਮਿਸਤਰੀ ਲੱਗੇ ਹੋਏ, ਦੇਖੋ। ਸੋ ਬੰਦੇ ਲੱਗੇ ਹੋਏ ਆ। ਸੋ ਦੇਖੋ, ਬਾਹਰ ਵੀ ਮਿਸਤਰੀ ਲੱਗੇ ਹੋਏ ਆ ਤਿਆਰ ਕਰਨ ਵਿੱਚ। ਇਹ ਜੋ ਸਾਹਮਣੇ ਦੇਖ ਰਹੇ ਹੋ, ਇਹਦੇ ਤੇ ਉੱਪਰ ਜੋ ਇਹ ਦੇਖ ਰਹੇ ਹੋ, ਦੀਵਾਰ ਦੇ ਉੱਪਰ ਫਰਸ਼ ਪੈ ਕੇ ਇਹਦੇ ਉੱਪਰ ਲੱਗਣੇ ਗੋਲਾਈ ਦੇ ਵਿੱਚ ਜੋ ਤੁਸੀਂ ਡਿਜ਼ਾਈਨ ਦੇਖਿਆ, ਤੁਹਾਨੂੰ ਤੁਸੀਂ ਦੇਖ ਵੀ ਚੁੱਕੇ ਹੋ। ਪਿੱਛੋਂ ਦੂਰੋਂ ਦਿਖਾਲਦੇ ਆ ਔਰ ਬਾਹਰੋਂ ਵੀ ਤਿਆਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਬਹੁਤ ਸਾਰੀਆਂ ਸੰਗਤਾਂ ਦੇ ਮਨਾਂ ਵਿੱਚ ਸ਼ਾਇਦ ਚੌਂਕ ਨੂੰ ਛੋਟਾ ਕਰ ਦਿੱਤਾ ਜਾਵੇਗਾ, ਨਹੀਂ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਸਾਰੇ ਪਾਸਿਓਂ ਚੌਂਕ ਨੂੰ ਪਲਾਸਟਰ ਹੋ ਚੁੱਕਾ। ਸੋ ਦੇਖੋ, ਮਿਸਤਰੀ ਲੱਗੇ ਹੋਏ ਆ। ਸੋ ਦੇਖ ਸਕਦੇ ਹੋ, ਤਿਆਰੀਆਂ ਤਕਰੀਬਨ 60-65% ਤਿਆਰੀ ਪੂਰੀ ਹੋ ਚੁੱਕੀ ਹੈ, 60 ਤੋਂ 65। ਔਰ ਇਹ ਜੋ ਦੀਵਾਰ ਅੰਦਰ ਲਗਾਈ ਜਾਣੀ ਆ, ਜਿਹੜੀ ਗਰਿੱਲ ਟੁੱਟੇ ਨਾ ਜਿਹੜੀ, ਕਿਉਂਕਿ ਹਰ ਵਾਰ ਕਈ ਵਾਰ ਐਕਸੀਡੈਂਟ ਹੁੰਦਾ ਤੇ ਗਰਿੱਲ ਵਿੱਚ ਗੱਡੀਆਂ ਲਾ ਕੇ ਗਰਿੱਲ ਨੂੰ ਨੁਕਸਾਨ ਪਹੁੰਚਦਾ ਸੀ। ਤੇ ਹੁਣ ਆਹ ਦੇਖੋ, ਕਿਉਂਕਿ ਇਹ ਦੀਵਾਰ ਬਾਹਰਲੇ ਪਾਸੇ ਰਹਿ ਜਾਏਗੀ ਤੇ ਗਰਿੱਲ ਇਹਦੇ ਤੇ ਆ ਜਾਏਗੀ। ਸੋ ਦੇਖ ਸਕਦੇ ਹੋ ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ। ਇਹ ਜੋ ਪੌਡੇ ਅੰਦਰ ਨੂੰ ਬਣਾਏ ਗਏ ਆ ਔਰ ਇਹਦੇ ਬਰਾਬਰ ਉੱਚਾ ਹੋ ਜਾਣਾ ਚੌਂਕ ਇੱਥੋਂ। ਪਹਿਲਾਂ ਇੰਨਾ ਸੀਗਾ ਲੈਵਲ ਇਹਦਾ, ਹੁਣ ਇੰਨਾ ਉੱਚਾ ਹੋਣਾ। ਤੇ ਅੰਦਰੋਂ ਵੀ ਦੇਖੋ ਕਿੰਨਾ, ਤੇ ਤਕਰੀਬਨ ਇੱਦਾਂ ਉੱਪਰ ਕਾਫੀ ਉੱਚਾ ਆ ਜਾਣਾ ਹੈ।
ਸੋ ਦੇਖੋ, ਗੁਰੂ ਮਹਾਰਾਜ ਦੇ ਨਾਮ ਤੇ ਬਣੇ ਹੋਏ ਚੌਂਕ।
ਪਹਿਲਾਂ ਬਣ ਜੂਗਾ।
ਬਣੂਗਾ ਜੀ, ਬਣੂਗਾ।
ਆਇਓ ਭੈਣ ਦੇ ਸਾਰੇ ਕੱਲ ਤੜਵਾ ਕੇ।
ਨਵਾਂ ਬਣਦਾ ਪਿਆ, ਮੈਂ ਲਾਈਵ ਆ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਸ ਨੂੰ ਤਿਆਰ ਕੀਤਾ ਜਾਵੇਗਾ। ਤਿਆਰੀਆਂ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ, ਮਿਸਤਰੀ ਲੱਗੇ ਹੋਏ ਆ। ਸੋ ਦੇਖ ਸਕਦੇ ਹੋ, ਆਪ ਦੇਖ ਰਹੇ ਹੋ ਸ਼੍ਰੀ ਗੁਰੂ ਰਵਿਦਾਸ ਚੌਂਕ, ਬੂਟਾ ਮੰਡੀ, ਨਕੋਦਰ ਰੋਡ, ਜਲੰਧਰ ਤੋਂ ਲਾਈਵ ਤਸਵੀਰਾਂ। ਸੋ ਦੇਖ ਸਕਦੇ ਹੋ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਇੱਟ ਦੇ ਉੱਪਰ ਜੋ ਗ੍ਰਿਲ ਆ ਉਹ ਲੱਗਣੀ ਹੈ। ਤੇ ਦੇਖ ਸਕਦੇ ਹੋ, ਇਹ ਬਾਹਰ ਟਾਈਲਾਂ ਲੱਗ ਜਾਣਗੀਆਂ ਇੱਥੇ, ਤਾਂ ਕਿ ਕੋਈ ਵੀ ਨੁਕਸਾਨ ਗ੍ਰਿਲ ਨੂੰ ਨਾ ਹੋਵੇ। ਹਰ ਵਾਰ ਨੁਕਸਾਨ ਹੁੰਦਾ। ਤੇ ਦੇਖੋ, ਆਓ ਅੰਦਰਲੇ ਹਾਲ ਵੀ ਤੁਹਾਨੂੰ ਦਿਖਾਲਦੇ ਹਾਂ। ਦੇਖੋ, ਇਹ ਜੋ ਪਾਕਿਸਤਾਨੀ ਇੱਟਾਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਲਗਾਈਆਂ ਜਾਂਦੀਆਂ ਸੀ, ਤੇ ਉਹ ਇੱਟਾਂ ਛੋਟੀਆਂ ਛੋਟੀਆਂ ਬਹੁਤ ਹੀ ਸੁੰਦਰ। ਇਸ ਨੂੰ ਹੋਰ ਵੀ ਕਲਰ ਜਦੋਂ ਤਿਆਰ ਹੋ ਕੇ ਰੰਗ ਕੀਤਾ ਜਾਵੇਗਾ ਤੇ ਬਹੁਤ ਹੀ ਸੁੰਦਰ ਲੱਗੇਗਾ ਚੌਂਕ। ਜੈ ਗੁਰਦੇਵ, ਧੰਨ ਗੁਰਦੇਵ। ਸੋ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਦੇਖ ਰਹੇ ਹੋ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਹੋਏ ਚੌਂਕ, ਜਿਸ ਨੂੰ ਦੁਬਾਰਾ ਨਵਾਂ ਬਣਾਇਆ ਜਾ ਰਿਹਾ, ਜੋ ਕਿ ਸਭ ਤੋਂ ਪਹਿਲਾਂ ਇਹ ਚੌਂਕ ਸਾਡੇ ਸਤਿਕਾਰਯੋਗ ਸਵਰਗਵਾਸੀ ਮੇਅਰ ਸ਼੍ਰੀ ਸੁਰਿੰਦਰ ਮਹੇ ਜੀ, ਜੋ ਬੂਟਾ ਮੰਡੀ ਤੋਂ ਸਨ, ਉਹਨਾਂ ਵੱਲੋਂ ਬਣਵਾਇਆ ਗਿਆ ਸੀ। ਤੇ ਉਸ ਤੋਂ ਬਾਅਦ ਇਹ ਦੂਜੀ ਵਾਰੀ ਹੁਣ ਨਵਾਂ ਬਣ ਰਿਹਾ ਚੌਂਕ। ਸੋ ਦੇਖੋ, ਤਿਆਰੀਆਂ ਜੋਰਾਂ ਸ਼ੋਰਾਂ ਨਾਲ, ਇੱਧਰ ਵੀ ਮਿਸਤਰੀ ਲੱਗੇ ਹੋਏ ਆ।
ਮਿਸਤਰੀ ਸਾਹਿਬ, 4 ਇੰਚੀ ਤੇ ਟਿਕ ਜੂਗੀ ਗਰਿੱਲ?
8 ਇੰਚੀ ਹੁੰਦੀ ਜੀ।
ਹੈਂ?
ਮੂਹਰੇ ਇਦਾਂ ਦੀ ਚਲਾਈ ਦੀ ਹੁੰਦੀ।
ਅੱਛਾ, 8 ਇੰਚ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। 8 ਇੰਚੀ, ਤਕਰੀਬਨ 8-9 ਇੰਚੀ ਬਣ ਜਾਣੀ ਹੈ।
9 ਇੰਚੀ, 9 ਇੰਚੀ ਪਲੱਸ।
ਫੇਰ ਤਾਂ ਬਹੁਤ ਵਧੀਆ ਜੀ। ਠੀਕ ਹੈ ਜੀ, ਠੀਕ ਹੈ। ਸੋ ਦੇਖੋ, ਮਿਸਤਰੀ ਸਾਹਿਬ ਤੋਂ ਪੁੱਛਿਆ ਕਿ ਜਿਹੜੀ ਬਾਹਰਲੀ ਗਰਿੱਲ ਆ, ਉਹ ਕਿੰਨੇ ਇੰਚ ਤੇ ਲੱਗਣੀ ਆ। ਸੋ ਦੇਖੋ, ਇਹ ਅੰਦਰ ਜਿਹੜੀ ਉੱਪਰਲਾ ਸਟਰਕਚਰ ਦੇਖਿਆ ਨਾ ਗੋਲ ਤੁਸੀਂ, ਉਹ ਲੱਗਣਾ। ਆਹ ਦੇਖੋ, ਇਹ ਪਹਿਲਾਂ ਨੀਵਾਂ ਸੀਗਾ, ਇਹਨੂੰ ਉੱਚਾ ਕਰਾਇਆ ਗਿਆ, ਦੇਖੋ। ਤੇ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ।